ਹਾਂਜੀ, ਸਵਾਗਤ ਹੈ ਜੀ Bains Breeding Farm ਤੇ। ਸੋ ਸੱਜਣੋ, ਅੱਜ ਦੀ ਜੋ ਵੀਡੀਓ ਮੇਨਲੀ ਤੌਰ ਤੇ ਆਪਾਂ ਕਵਰ ਕਰਾਂਗੇ, ਉਹ ਜੋ ਛੋਟੇ ਕਾਫਸ ਆ, ਛੋਟੇ ਬੱਚੇ ਆ, ਉਹਨਾਂ ਨੂੰ ਕਿਸ ਤਰੀਕੇ ਨਾਲ ਤਿਆਰ ਕਰੀਏ ਤਾਂ ਜੋ ਘੱਟ ਸਮੇਂ ਵਿੱਚ ਤਿਆਰ ਹੋ ਕੇ ਆਪਾਂ ਨੂੰ ਚੰਗਾ ਮੁਨਾਫਾ ਦੇਣ। ਸੋ ਇਸ ਵਿਸ਼ੇ ਤੇ ਆਪਾਂ ਮੇਨਲੀ ਤੌਰ ਤੇ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ ਨਵੇਂ ਆਏ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ, ਤੇ ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਏ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਆਉਣ ਵਾਲੀਆਂ ਹੋਰ ਮੇਨਲੀ ਤੌਰ ਤੇ ਜੋ ਬਰੀਡਿੰਗ ਦੇ ਰਿਲੇਟਡ ਤੁਹਾਡੇ ਕੋਲ ਸਮੇਂ ਅਨੁਸਾਰ ਵੀਡੀਓ ਪਾਉਂਦੀਆਂ ਰਹਿਣਗੇ, ਪਹੁੰਚਦੀਆਂ ਰਹਿਣ। ਬਾਕੀ ਜਿਸ ਤਰ੍ਹਾਂ ਦਾ ਵੀ ਆਪਾਂ ਐਕਸਪੀਰੀਅੰਸ ਆਪਣੀ ਇਸ ਫੀਲਡ ਦੇ ਵਿੱਚ ਕਰਦੇ ਹਾਂ, ਕੋਸ਼ਿਸ਼ ਹੁੰਦੀ ਵੀ ਤੁਹਾਡੇ ਤਾਈਂ ਆਪਾਂ ਸਮੇਂ ਅਨੁਸਾਰ ਸਪਰੈਡ ਕਰਦੇ ਰਹੀਏ। ਅੱਜ ਦੀ ਵੀਡੀਓ ਵਿੱਚ ਆਪਾਂ ਮੇਨਲੀ ਤੌਰ ਤੇ ਛੋਟੇ ਬੱਚਿਆਂ ਨੂੰ ਕਿਸ ਤਰੀਕੇ ਨਾਲ ਆਪਾਂ ਤਿਆਰ ਕਰਦੇ ਹਾਂ, ਇਸ ਸੰਬੰਧ ਵਿੱਚ ਗੱਲਬਾਤ ਕਰਾਂਗੇ। ਸੋ ਫਸਟ ਆਫ ਆਲ ਤਾਂ ਜੇ ਆਪਾਂ ਗੱਲ ਕਰੀਏ, ਸ਼ੁਰੂ ਤੋਂ ਹੀ ਸ਼ੁਰੂਆਤ ਕਰੀਏ, ਜਦੋਂ ਇੱਕ ਬੱਚਾ ਜਨਮ ਲੈਂਦਾ ਤਾਂ ਪਹਿਲਾਂ ਤਾਂ ਉਸਨੂੰ ਉਸਦੀ ਮਾਂ ਦਾ ਦੋ ਘੰਟਿਆਂ ਦੇ ਅੰਦਰ ਅੰਦਰ ਜਨਮ ਤੋਂ ਬਾਅਦ ਉਸਨੂੰ ਬੌਲਾ ਪਿਆਉਣਾ ਬਹੁਤ ਜ਼ਰੂਰੀ, ਜਿਸ ਨੂੰ ਕੈਸਟਰੋਲ ਵੀ ਕਿਹਾ ਜਾਂਦਾ, ਜਿਹੜਾ ਕਿ ਇੱਕ ਛੋਟੇ ਕਾਫ ਦੀ ਇਮਿਊਨਿਟੀ ਬੂਸਟ ਕਰਨ ਦੇ ਲਈ ਇੱਕ ਬੈਟਰ ਟੌਨਿਕ ਆਪਾਂ ਕਹਿ ਸਕਦੇ ਹਾਂ। ਉਸ ਤੋਂ ਬਾਅਦ ਜਦੋਂ ਉਹ ਉਸ ਦਾ ਕਾਫ ਦਾ ਜਨਮ ਹੁੰਦਾ ਕਿਸੇ ਦਾ ਵੀ, ਤਾਂ ਉਸ ਦਾ ਜੋ ਨਾੜੀ ਨਾੜੂ ਆ, ਉਹ ਚਾਰ ਇੰਚ ਤੋਂ ਛੇ ਇੰਚ ਤੱਕ ਛੱਡ ਕੇ ਉਸ ਨੂੰ ਇੱਕ ਸਾਫ਼ ਕਪ ਧਾਗੇ ਦੇ ਨਾਲ ਜਿਹੜਾ ਕਿ ਬੰਨ੍ਹ ਦੇਣਾ ਚਾਹੀਦਾ ਤੇ ਬੀਟਾਡੀਨ ਨਾਲ ਉਸ ਨੂੰ ਸਾਫ਼ ਕਰਨਾ ਚਾਹੀਦਾ। ਇਹ ਇੱਕ ਜ਼ਰੂਰੀ ਗੱਲਾਂ, ਸਾਇੰਟੀਫਿਕ ਦੀਆਂ ਗੱਲਾਂ, ਤੇ ਇਸ 'ਤੇ ਅਮਲ ਕਰਨਾ ਇੱਕ ਬਹੁਤ ਜ਼ਰੂਰੀ ਹੈ, ਸਿਰਫ ਗੱਲਾਂ ਹੀ ਨਹੀਂ ਸੱਜਣੋ। ਖੁੱਲ੍ਹਾ ਰਹਿ ਜਾਵੇ ਤਾਂ ਉਸ ਦੇ ਵਿੱਚ ਇਨਫੈਕਸ਼ਨ ਹੋਣ ਦੇ ਚਾਂਸ ਕਾਫੀ ਬਣ ਜਾਂਦੇ ਆ ਤੇ ਬੱਚੇ ਦੀ ਉਸ ਤਰੀਕੇ ਨਾਲ ਡੈਥ ਵੀ ਹੋ ਸਕਦੀ। ਕਈ ਵਾਰ ਜੋ ਆਪਾਂ ਧੁੰਨੀ ਸੁੱਜ ਜਾਂਦੀ ਕਾਫ ਦੀ ਦੇਖਦੇ ਹੀ ਆ, ਉਸ ਦੇ ਵਿੱਚ ਇਹੀ ਰੀਜ਼ਨ ਹੁੰਦਾ ਵੀ ਜੋ ਕਾਫ ਦੇ ਅੰਦਰ ਇਨਫੈਕਸ਼ਨ ਜਾ ਵੜਦੀ ਆ ਉਸਦੇ ਨਾੜੂਏ ਦੇ ਰਾਹੀਂ। ਬਾਕੀ ਉਸ ਤੋਂ ਬਾਅਦ ਜੋ ਛੋਟਾ ਕਾਫ ਜਨਮ ਲੈਂਦਾ ਤਾਂ ਉਸਨੂੰ ਅਪਰੋਕਸੀਮੇਟਲੀ ਮਹੀਨੇ ਤੱਕ ਤਾਂ ਉਸਨੂੰ ਰੱਜਵਾਂ ਦੁੱਧ ਪਿਆਉਣਾ ਚਾਹੀਦਾ। ਸੋ ਆਪਾਂ ਨੂੰ ਇਸ ਚੀਜ਼ ਦੀ ਵੇਟ ਨਹੀਂ ਕਰਨੀ ਚਾਹੀਦੀ ਵੀ ਜਦੋਂ ਮੱਝ ਦੀ ਜੇਰ ਪਊ ਉਦੋਂ ਆਪਾਂ ਬੱਚੇ ਨੂੰ ਦੁੱਧ ਪਿਆਉਣਾ। ਇੱਕ ਸਾਇੰਟੀਫਿਕ ਮੈਥਡ ਦੇ ਅਨੁਸਾਰ ਗੱਲ ਕਰੀਏ ਤਾਂ ਕਾਫ ਨੂੰ ਘੱਟ ਤੋਂ ਘੱਟ ਸਮੇਂ ਵਿੱਚ ਦੁੱਧ ਪਿਆਵਾਂਗੇ ਤਾਂ ਉਨੀ ਛੇਤੀ ਉਸਦੀ ਮਦਰ ਦੀ ਜੇਰ ਪਊਗੀ। ਇਹ ਇੱਕ ਜ਼ਰੂਰੀ ਗੱਲ ਹੈ, ਇਸ ਨੂੰ ਨੋਟ ਕਰਿਆ ਜੇ ਸਾਰੇ ਸੱਜਣ। ਉਸ ਤੋਂ ਬਾਅਦ ਜਦੋਂ ਕਾਫ ਪਹਿਲੇ ਦਸ ਦਿਨਾਂ ਦਾ ਹੋ ਗਿਆ ਤਾਂ ਉਸਦੀ ਡੀਵਰਮਿੰਗ ਕਰਨੀ ਜ਼ਰੂਰੀ ਹੈ ਤੇ ਨਾਲ ਕੋਈ ਵੀ ਲੀਵਰ ਟੋਨਿਕ ਦੇਣਾ ਚਾਹੀਦਾ ਆਪਾਂ ਨੂੰ, ਜ਼ਰੂਰੀ ਹੈ, ਕਿਉਂਕਿ ਜਦੋਂ ਕਾਫ ਦੁੱਧ ਪੀਂਦਾ ਤਾਂ ਆਪਾਂ ਨਾਰਮਲੀ ਵੇਖਦੇ ਹਾਂ ਆਮ ਘਰਾਂ 'ਚ ਵੀ ਕਾਫ ਮਿੱਟੀ ਬਹੁਤ ਖਾਂਦੇ, ਕਿਉਂਕਿ ਦੁੱਧ ਦੇ ਵਿੱਚ ਇਸ ਤਰ੍ਹਾਂ ਦੇ ਜੀਨਸ ਹੁੰਦੇ ਆ ਵੀ ਉਹ ਪਸ਼ੂਆਂ ਨੂੰ ਮਿੱਟੀ ਖਾਣ ਲਈ ਜ਼ਿਆਦਾ ਪਸ਼ੂ ਖਿੱਚ ਕਰਦਾ ਕਾਫ ਵੀ ਮਿੱਟੀ ਖਾ ਖਾਣ ਉਹ। ਸੋ ਉਸਦੇ ਕਰਕੇ ਜਿਹੜੇ ਇੰਟਰਨਲ ਵਰਮਸ ਆ ਪੇਟ ਦੇ ਵਿੱਚ ਕਾਫੀ ਤਿਆਰ ਹੋ ਜਾਂਦੇ। ਇਸ ਲਈ ਸਾਨੂੰ ਪਹਿਲੇ ਦਸ ਦਿਨਾਂ ਤੋਂ, ਜਨਮ ਦੇ ਪਹਿਲੇ ਦਸ ਦਿਨਾਂ ਤੋਂ ਉਸਦੀ ਡੀਵਰਮਿੰਗ ਜ਼ਰੂਰੀ ਹੈ ਅਤੇ ਨਾਲ ਕੋਈ ਵੀ ਲੀਵਰ ਟੋਨਿਕ ਦੇਣਾ ਜ਼ਰੂਰੀ ਹੈ। ਉਸ ਤੋਂ ਬਾਅਦ ਜਦੋਂ ਕਾਫ ਵੀਹਾਂ ਦਿਨਾਂ ਦਾ ਹੋ ਜਾਂਦਾ, ਕਹਿਣ ਦਾ ਮੇਰਾ ਮਕਸਦ ਹੈ ਵੀ ਮਹੀਨੇ ਦੇ ਵਿੱਚ ਆਪਾਂ ਤਿੰਨ ਵਾਰ ਕਾਫ ਦੀ ਘੱਟ ਤੋਂ ਘੱਟ ਡੀਵਰਮਿੰਗ ਕਰਨੀ ਹੈ ਉਸ ਦੀ ਬੈਟਰ ਗਰੋਥ ਦੇ ਲਈ, ਅਤੇ ਉਸਦੀ ਚੰਗੀ ਗਰੋਥ ਤਾਂ ਹੀ ਹੋਵੇਗੀ ਜੇਕਰ ਉਸਨੂੰ ਚੰਗਾ ਦੁੱਧ ਹੋਊਗਾ। ਬਾਕੀ ਇਹ ਮੈਂ ਜਿਹੜੀਆਂ ਗੱਲਾਂ ਕਰ ਰਿਹਾ, ਮਾਫੀ ਚਾਹੁੰਦਾ ਵੀ ਇਹ ਗੱਲ ਮੈਨੂੰ ਪਹਿਲਾਂ ਐਡ ਕਰਨੀ ਚਾਹੀਦੀ ਸੀ ਵੀ ਇੱਕ ਬੱਚਾ ਜੇਕਰ ਆਪਾਂ ਤਿਆਰ ਕਰਨਾ, ਉਹਦੇ ਵਿੱਚ ਸੱਜਣੋ ਖਰਚਾ ਬਹੁਤ ਆਉਂਦਾ, ਸਾਰੇ ਫਾਰਮਰ ਜਾਣਦੇ ਹੀ ਆ। ਹਾਲਾਂਕਿ ਮੈਂ ਇਸ ਫਾਈਨੈਂਸ਼ੀਅਲ ਐਡ ਔਨ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਹੁੰਦਾ, ਕਿਉਂਕਿ ਮੈਂ ਪੈਸੇ ਨੂੰ ਤਰਜੀਹ ਘੱਟ ਦਿੰਦਾ।
ਚਲੋ ਇਹ ਮੇਰੀ ਆਪਣੀ ਇੰਡੀਵਿਜੂਅਲ ਸੋਚ ਆ, ਕਾਫੀ ਸੱਜਣ ਇਸ ਚੀਜ਼ ਨਾਲ ਸ਼ਾਇਦ ਐਗਰੀ ਨਾ ਹੋਣ, ਬਟ ਮੇਰਾ ਜੋ ਮੇਨ ਵਰਕ ਇਹ ਹੈ ਵੀ ਇੱਕ ਜਾਨਵਰ ਚੰਗੀ ਬਰੀਡ ਦਾ ਹੋਵੇ ਤਾਂ ਉਸਦੇ ਕੀਤਾ ਹੋਇਆ ਖਰਚਾ ਆਪਣਾ ਵਿਅਰਥ ਨਹੀਂ ਜਾਂਦਾ। ਇੱਕ ਚੰਗੀ ਬਰੀਡ ਦਾ ਕਾਫ ਹੋਣਾ, ਉਹ ਤਿਆਰ ਕਰਨਾ ਆਪਣੇ ਲਈ ਜ਼ਰੂਰੀ ਆ। ਉਸਦੇ ਜਿੰਨਾ ਖਰਚਾ ਹੋ ਜਾਵੇ ਉਸ ਦਾ ਕੋਈ ਲੋਸ ਨਹੀਂ ਹੁੰਦਾ ਫਾਰਮਰ ਦੇ ਲਈ। ਜੇਕਰ ਇੱਕ ਚੰਗੀ ਬਰੀਡ ਦਾ ਕਾਫ ਪੈਦਾ ਹੁੰਦਾ ਤਾਂ ਉਸਨੂੰ ਚੰਗੇ ਦੁੱਧ ਪਿਆ ਕੇ ਆਪਾਂ ਤਿਆਰ ਕਰਦੇ ਹਾਂ ਤਾਂ ਉਸਨੇ ਚੰਗਾ ਨਤੀਜਾ ਹੀ ਆਪਾਂ ਨੂੰ ਦੇਣਾ ਆਪਣੇ ਕੋਲ। ਅਤੇ ਬਾਕੀ ਜਦੋਂ ਕਾਫ ਅਪਰੋਕਸੀਮੇਟਲੀ ਦਸ ਕੁ ਦਿਨਾਂ ਦਾ ਹੋ ਜੇ ਤਾਂ ਅੱਵਲ ਤਾਂ ਇਸ ਤੋਂ ਪਹਿਲਾਂ ਵੀ ਸਾਨੂੰ ਕੋਈ ਵੀ ਕਿਸੇ ਵੀ ਕੰਪਨੀ, ਜੇਕਰ ਆਪਾਂ ਚਾਹੁੰਦੇ ਹਾਂ ਤਾਂ ਕਾਫ ਸਟਾਰਟਰ ਫੀਡ ਕਿਸੇ ਵੀ ਕੰਪਨੀ ਦੀ ਸਟਾਰਟ ਕਰਨੀ ਚਾਹੀਦੀ ਕਿਸੇ ਵੀ ਕਾਫ ਨੂੰ। ਸੋ ਜੇਕਰ ਆਪਾਂ ਘਰ ਦੀ ਫਾਰਮੂਲੇਸ਼ਨ 'ਤੇ ਫੀਡਿੰਗ 'ਤੇ ਰੱਖਣਾ ਤਾਂ ਆਪਾਂ ਉਹ ਆਪਣੀ ਸੋਚ ਆ, ਬਾਕੀ ਕਿਸੇ ਕੰਪਨੀ ਦੇ ਨਾਲ, ਕਿਉਂਕਿ ਉਹਨਾਂ ਦੇ ਫਾਰਮੂਲੇਸ਼ਨ ਜਿਹੜੇ ਕਿ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੁੰਦੇ ਅਤੇ ਉਹਨਾਂ ਦੀ ਗਰੋਥ ਲਈ ਬੈਟਰ ਹੁੰਦੀ ਆ ਕਾਫ ਦੇ ਲਈ। ਸੋ ਪਹਿਲੇ ਤਿੰਨ ਮਹੀਨੇ ਤੱਕ ਕਾਫ ਦੀ ਜਿਹੜੀ ਕਿ ਜਿਹੜੀ ਕਿ ਇੱਕ ਸਟਾਰਟਰ ਫੀਡ ਚੱਲਦੀ ਹੈ, ਉਸ ਤੋਂ ਬਾਅਦ ਗਰੋਅਰ ਫੀਡ ਜਿਹੜੀਆਂ ਵੱਖ ਵੱਖ ਕੰਪਨੀਆਂ ਤਿਆਰ ਕਰਦੀਆਂ ਉਹ ਆਪਾਂ ਯੂਜ਼ ਕਰ ਸਕਦੇ ਹੁੰਦੇ ਹਾਂ। ਬਾਕੀ ਜਦੋਂ ਕਾਫ ਇੱਕ ਮਹੀਨੇ ਦਾ ਹੋ ਗਿਆ, ਉਸ ਤੋਂ ਬਾਅਦ ਇੱਕ ਮਹੀਨੇ ਮਹੀਨੇ ਦੀ ਵਿੱਥ 'ਤੇ ਪਹਿਲੇ ਛੇ ਮਹੀਨੇ ਤੱਕ ਮੇਰੇ ਹਿਸਾਬ ਦੇ ਨਾਲ ਮਹੀਨੇ ਮਹੀਨੇ ਬਾਅਦ ਡੀਵਰਮਿੰਗ ਜ਼ਰੂਰੀ ਆ। ਸੋ ਤਿੰਨ ਮਹੀਨੇ ਤੱਕ ਤਾਂ ਮਸਟ ਹੀ ਆ ਵੀ ਇੱਕ ਮਹੀਨੇ ਬਾਅਦ ਕਾਫ ਦੀ ਡੀਵਰਮਿੰਗ ਕਰਨੀ ਜ਼ਰੂਰੀ ਆ। ਡੀਵਰਮਿੰਗ ਇੱਕ ਇੰਪੋਰਟੈਂਟ ਪੁਆਇੰਟ ਆ ਸੱਜਣੋ, ਕਿਉਂਕਿ ਦਿੱਤੀ ਹੋਈ ਖੁਰਾਕ ਨੂੰ ਫੁੱਲ ਫਿਟਡ ਤਰੀਕੇ ਨਾਲ ਕਾਫ ਨੂੰ ਉਸਦੀ ਬਾਡੀ ਨੂੰ ਲੱਗੇ ਅਤੇ ਉਸਦੇ ਵਿੱਚ ਡੀਵਰਮਿੰਗ ਦਾ ਅਹਿਮ ਯੋਗਦਾਨ ਆ, ਕਿਉਂਕਿ ਜੇਕਰ ਪੇਟ ਦੇ ਵਿੱਚ ਕੀੜੇ ਪੈਦਾ ਹੁੰਦੇ ਆ ਤਾਂ ਉਹ ਦਿੱਤੀ ਗਈ ਖੁਰਾਕ ਆਪਣੀ ਉਹ ਕਾਫ ਦੀ ਉਹ ਪੀਟ ਜਿਹੜੇ ਪੇਟ 'ਚ ਕੀੜੇ ਪੈਦਾ ਹੋ ਜਾਂਦੇ ਆ, ਕਾਫੀ ਤਰ੍ਹਾਂ ਦੇ ਹੁੰਦੇ ਆ, ਉਹ ਉਹੀ ਖਾਈ ਜਾਂਦੇ ਨੇ, ਜਿਸ ਕਰਕੇ ਕਾਫ ਦੀ ਜਿਹੜੀ ਕਈ ਵਾਰ ਆਪਾਂ ਦੇਖਦੇ ਹਾਂ ਵੀ ਪੇਟ ਜਿਹਾ ਵੱਧ ਜਾਂਦਾ। ਹਾਂਜੀ, ਇਸ ਤੋਂ ਬਾਅਦ ਮੇਨਲੀ ਤੌਰ 'ਤੇ ਆਪਾਂ ਟੋਪਿਕ ਦੀ ਗੱਲ ਕਰੀਏ, ਜਦੋਂ ਆਪਣਾ ਕਾਫ ਚਾਰਾ ਖਾਣਾ ਸ਼ੁਰੂ ਕਰਦਾ, ਪਹਿਲੀ ਗੱਲ ਤਾਂ ਇਹ ਵੀ ਢਾਈ ਤਿੰਨ ਮਹੀਨੇ ਤੱਕ ਮੇਰੀ ਸਮਝ ਦੇ ਮੁਤਾਬਕ ਵੀ ਪਸ਼ੂ ਨੂੰ ਨਾ ਹਰਾ ਚਾਰਾ ਅਤੇ ਨਾ ਹੀ ਸੁੱਕਾ ਚਾਰਾ ਕਿਸੇ ਵੀ ਕਟਰੂ ਨੂੰ ਨਹੀਂ ਦੇਣਾ ਚਾਹੀਦਾ। ਸਿਰਫ ਫੀਡਿੰਗ 'ਤੇ ਅਤੇ ਉਸਦੇ ਦੁੱਧ 'ਤੇ ਰੱਖਣਾ ਚਾਹੀਦਾ। ਜਿੰਨੀ ਫੀਡਿੰਗ ਇਨਟੇਕ ਕਰੂਗਾ ਉਨਾ ਉਸਦਾ ਗਰੋਥ ਦੇ ਲਈ ਬੈਟਰ ਹੋਊਗਾ। ਅਤੇ ਜੋ ਡਰਾਈ ਮੈਟਰ ਆ, ਜਿਵੇਂ ਆਪਾਂ ਸੁੱਕਾ ਚਾਰਾ ਜਾਂ ਹਰਾ ਚਾਰਾ ਕਹਿ ਸਕਦੇ ਹਾਂ, ਉਸ ਦੇ ਨਾਲ ਜ਼ਿਆਦਾ ਮਾਤਰਾ 'ਚ ਪਾਉਣ ਨਾਲ ਜਿਹੜੇ ਕਾਫ ਦੇ ਪੇਟ ਵੱਧ ਜਾਂਦੇ ਆ, ਕਿਉਂਕਿ ਛੋਟੇ ਕਾਫ ਥੋੜ੍ਹਾ ਜਿਹਾ ਸੁੱਕਾ ਚਾਰਾ ਅਤੇ ਹਰਾ ਚਾਰੇ ਨੂੰ ਖਾਣ ਨੂੰ ਮੇਨ ਪ੍ਰੈਫਰੈਂਸ ਦਿੰਦੇ ਆ, ਅਤੇ ਜਦੋਂ ਜ਼ਿਆਦਾ ਖਾ ਲੈਂਦੇ ਤਾਂ ਪੇਟ ਵੱਧ ਜਾਂਦਾ। ਜਦੋਂ ਇੱਕ ਵਾਰੀ ਕਾਫ ਦਾ ਪੇਟ ਵੱਧ ਜਾਂਦਾ, ਕਹਿਣ ਦਾ ਮਕਸਦ ਵੀ ਆਹ ਸਾਈਜ਼ ਆ ਕਾਫ ਦਾ ਪੇਟ ਦਾ, ਇਹ ਹੁਣ ਇਸ ਦਾ ਘਟਿਆ ਹੋਇਆ ਸੱਜਣੋ, ਇਸ ਦਾ ਹੀ ਵੱਧ ਗਿਆ ਸੀ। ਥੋੜ੍ਹੇ ਜਿਹੇ ਬਿਜੀ ਹੋਣ ਕਰਕੇ ਰੁਝੇਵੇਂ ਹੋ ਗਏ ਸੀ, ਜਿਹਦੇ ਕਰਕੇ ਇਹ ਪੱਠੇ ਪੁੱਠੇ ਜ਼ਿਆਦਾ ਖਾਣ ਲੱਗ ਗਏ ਸੁੱਕੇ, ਅਤੇ ਪੇਟ ਇਹਦਾ ਕਾਫੀ ਵੱਧ ਗਿਆ ਸੀ ਆਪਣੀ ਇਸ ਫੀਮੇਲ the. But ਆ ਵਿਦਆਊਟ ਐਨੀ ਡੀਵਰਮਿੰਗ ਇਹਦਾ ਪੇਟ ਕੰਟਰੋਲ 'ਚ ਕੀਤਾ, ਉਹ ਸਿਰਫ ਇਹ ਵੀ ਸੁੱਕਾ ਚਾਰਾ ਅਤੇ ਹਰਾ ਚਾਰਾ ਇਸਦਾ ਬੰਦ ਕਰਤਾ ਸੀ, ਰਲਾਏ ਵੇ ਪੱਠੇ ਨੂੰ ਨਹੀਂ ਸੀ ਪਾਉਂਦੇ, ਇਕੱਲੀ ਫੀਡਿੰਗ 'ਤੇ ਕੀਤਾ ਸੀ, ਅਤੇ ਹੁਣ ਇਸਦੀ ਗਰੋਥ ਥੋੜ੍ਹੀ ਜਿਹੀ ਬੈਟਰ ਹੋਈ ਆ। ਜਦੋਂ ਕਾਫ ਦਾ ਪੇਟ ਇੱਕ ਵਾਰੀ ਵੱਡਾ ਹੋ ਗਿਆ ਤਾਂ ਕਾਫ ਗਰੋਥ ਵੀ ਨਹੀਂ ਕਰਦਾ, ਉਹ ਹਾਈਟ ਹੂਈਟ ਨਹੀਂ ਬਿਲਕੁਲ ਵੀ ਕਰਦਾ, ਬਸ ਥੱਲੇ ਨੂੰ ਹੀ ਚੌੜਾ ਹੋਈ ਜਾਂਦਾ ਰਹਿੰਦਾ। ਇਹ ਚੀਜ਼ ਆਪਾਂ ਨੋਟ ਡਾਊਨ ਕਰਾਂਗੇ ਤਾਂ ਆਪਾਂ ਨੂੰ ਜ਼ਰੂਰ ਪਤਾ ਲੱਗਦਾ।
ਬਾਕੀ ਜਦੋਂ ਕਾਫ ਫੀਡਿੰਗ ਇਨਟੇਕ ਲੈਣ ਲੱਗ ਗਿਆ, ਉਸ ਤੋਂ ਬਾਅਦ ਭਾਵੇਂ ਆਪਾਂ ਕਾਫ ਦੀ ਦੁੱਧ ਦੀ ਜਿਹੜੀ ਆਪਾਂ ਦਿਨ ਦੇ ਵਿੱਚ ਇੱਕ ਦਿੰਦੇ ਹਾਂ ਤਾਂ ਉਹ ਮਾਤਰਾ ਘਟਾ ਸਕਦੇ ਹਾਂ ਇੱਕ ਕਾਫ ਦੇ ਲਈ। ਸੋ ਉਸ ਤੋਂ ਬਾਅਦ ਜਦੋਂ ਕਾਫ ਆਪਣਾ ਤਿੰਨ ਮਹੀਨੇ ਤੱਕ ਵਧੀਆ ਤਿਆਰ ਹੋ ਜਾਂਦਾ, ਹਾਂ ਇੰਨਾ ਕੁ ਜ਼ਰੂਰ ਹੈ ਵੀ ਜਦੋਂ ਕਾਫ ਦਾ ਦੁੱਧ ਛੱਡ ਦਿੰਦੇ ਥੋੜ੍ਹਾ ਜਿਹਾ ਬੋਡੀ ਕਾਫ ਦਾ ਬੀ ਸੀ ਐਸ ਲੋ ਜ਼ਰੂਰ ਹੁੰਦਾ। ਸੋ ਉਸ ਸਮੇਂ ਚਲੋ ਫੀਡਿੰਗ ਦੇ ਨਾਲ ਨਾਲ, ਡੀਵਰਮਿੰਗ ਦੇ ਨਾਲ ਨਾਲ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਦੋਂ ਗਰੋਅਰ ਫੀਡ 'ਤੇ ਕਾਫ ਆਉਂਦਾ ਤਾਂ ਉਸਨੂੰ ਗਰੋਅਰ ਫੀਡ ਦੇ ਨਾਲ ਇੱਕ ਸਟੀਕ ਜਿਹੀ ਮਾਤਰਾ ਦੇ ਵਿੱਚ ਹਰਾ ਚਾਰਾ ਅਤੇ ਸੁੱਕਾ ਚਾਰਾ ਰਲੇ ਹੋਏ ਪੱਠੇ ਦੇਣੇ ਚਾਹੀਦੇ ਆ। ਕੋਈ ਜ਼ਿਆਦਾ ਮਾਤਰਾ ਦੇ ਵਿੱਚ ਮੇਰੇ ਹਿਸਾਬ ਨਾਲ ਹਰਾ ਚਾਰਾ ਅਤੇ ਸੁੱਕਾ ਚਾਰਾ ਦੇਣ ਨਾਲ ਕਾਫ ਨੂੰ ਕੋਈ ਜ਼ਿਆਦਾ ਬੈਟਰ ਰਿਜ਼ਲਟ ਨਹੀਂ ਮਿਲਦੇ, ਉਸਦਾ ਕੋਈ ਫਾਇਦਾ ਨਹੀਂ ਹੁੰਦਾ ਕਾਫ ਦੇ ਵਿੱਚ, ਕਿਉਂਕਿ ਮੇਨ ਵਰਕ ਕਰਨਾ ਪਸ਼ੂਆਂ ਦੀ ਗਰੋਥ ਦੇ ਲਈ, ਕਾਫ ਦੀ ਗਰੋਥ ਦੇ ਲਈ ਉਹ ਕੰਮ ਕਰਨਾ ਜੀ ਫੀਡ ਨੇ। ਆਪਣੀ ਦਿੱਤੀ ਗਈ ਫੀਡ ਕਿਸ ਤਰ੍ਹਾਂ ਦੀ ਆ, ਇਸ ਦੇ ਆਧਾਰ 'ਤੇ ਕਾਫ ਨੇ ਗਰੋਥ ਕਰਨੀ। ਅਤੇ ਇੱਕ ਉਸਦੇ ਜੋ ਬਰੀਡ ਕਰੈਕਟਰ ਆ, ਬਰੀਡ ਕਿਸ ਤਰ੍ਹਾਂ ਦੀ, ਇਸ ਤਰ੍ਹਾਂ ਦਾ ਹੁੰਦਾ। ਹੁਣ ਆਪਣੀਆਂ ਦੋ ਫੀਮੇਲ ਤਾਂ ਸੱਜਣੋ, ਹਾਲਾਂਕਿ ਇਹ ਆਪਣੀ ਜਿਹੜੀ ਫੀਮੇਲ ਤੁਸੀਂ ਦੇਖ ਰਹੇ ਹੋ, ਇੱਕ ਤਾਂ ਇਹ ਖੁੱਲ੍ਹੀਆਂ ਰਹਿੰਦੀਆਂ, ਇਸ ਕਰਕੇ ਇਹ ਬਹੁਤ ਫਰੀਡਮ ਮਾਣਦੀਆਂ ਅਤੇ ਇਹਨਾਂ ਦਾ ਸੀਲਪਣ ਤੁਸੀਂ ਆਪ ਦੇਖ ਸਕਦੇ ਹੋ, ਇਸ ਤਰ੍ਹਾਂ ਇਹ ਪਿਆਰ ਲੈਂਦੀਆਂ। ਅਤੇ ਇੱਕ ਇਹ ਵੀ ਮੈਂ ਟੋਪਿਕ ਐਡ ਔਨ ਕਰਨਾ ਚਾਹੂੰਗਾ ਵੀ ਜੇਕਰ ਆਪਾਂ ਕਾਫ ਨੂੰ ਖੁੱਲ੍ਹਾ ਰੱਖਾਂਗੇ ਨਾ, ਇਹ ਤੁਸੀਂ ਚੀਜ਼ ਨੋਟ ਡਾਊਨ ਕਰਿਆ ਜੇ ਵੀ ਇੱਕ ਤਾਂ ਉਸ ਕਾਫ ਦੀ ਗਰੋਥ ਬੰਨੇ ਹੋਏ ਕਾਫ ਨਾਲੋਂ ਬੈਟਰ ਹੋਊਗੀ ਜ਼ਰੂਰ ਨੈਚੁਰਲੀ, ਦੂਸਰਾ ਉਸਦੇ ਸੁਭਾਅ ਵਿੱਚ ਬਹੁਤ ਫਰਕ ਆਊਗਾ, ਤੁਹਾਨੂੰ ਮਿਲੂਗਾ। ਅਤੇ ਇਹਨਾਂ ਨੂੰ ਫਰੀਡਮ ਦੀ ਬਹੁਤ ਜ਼ਰੂਰਤ ਆ ਸੱਜਣੋ। ਚਲੋ ਆਪਾਂ ਟੈਂਪਰੇਰੀ ਇਹਨਾਂ ਨੂੰ ਇਹ ਸੈਟਅਪ ਕਰਕੇ ਦਿੱਤਾ ਵੀ ਇਹ ਖੁੱਲ੍ਹੀਆਂ ਰਹਿੰਦੀਆਂ ਦਿਨ ਸਮੇਂ ਦੋਨੇ ਫੀਮੇਲ, ਅਤੇ ਆਪਸ ਦੇ ਵਿੱਚ ਇਹ ਦੋਨਾਂ ਦਾ ਬਹੁਤ ਹੀ ਜ਼ਿਆਦਾ ਪਿਆਰ ਆ, ਦੋਵੇਂ ਇਹ ਰਹਿੰਦੀਆਂ ਖੇਡਦੀਆਂ ਆਪਸ ਦੇ ਵਿੱਚ। ਬਾਕੀ ਆਪਾਂ ਬਰੀਡ ਕਰੈਕਟਰ ਦੀ ਗੱਲ ਕਰਦੇ ਸੱਜਣੋ, ਇਹ ਜੋ ਆਪਣੀ ਫੀਮੇਲ ਤੁਸੀਂ ਦੇਖ ਰਹੇ ਹੋ ਇਸ ਦਾ ਨਾਮ ਇਬਾਦਤ ਆ, ਅਤੇ ਜੋ ਬੈਠੀ ਫੀਮੇਲ ਦੇਖ ਰਹੇ ਹੋ ਉਹ ਸ਼ਿੱਦਤ ਆ। ਜਿਹੜੀ ਸ਼ਿੱਦਤ ਆ ਉਹ ਉਮਰ ਦੇ ਵਿੱਚ ਇਬਾਦਤ ਦੇ ਨਾਲੋਂ ਵੀਹ ਦਿਨ ਛੋਟੀ ਆ, ਬਟ ਸ਼ਿੱਦਤ ਦੀ ਜਿਹੜੀ ਗਰੋਥ ਆ ਇਬਾਦਤ ਦੇ ਨਾਲੋਂ ਜ਼ਿਆਦਾ, ਹਾਲਾਂਕਿ ਥੋੜ੍ਹਾ ਜਿਹਾ ਦੁੱਧ ਉਸਨੇ ਜ਼ਰੂਰ ਵੱਧ ਪੀਤਾ ਹੋਊਗਾ। ਬਾਕੀ ਫੀਡਿੰਗ ਉਹਨਾਂ ਦੀ ਇਕੁਅਲ ਚੱਲ ਰਹੀ ਹੈ, ਗਰੋਅਰ ਫੀਡ 'ਤੇ ਇਸ ਟਾਈਮ ਇਹ ਚੱਲ ਰਹੀਆਂ। ਬਟ ਜਿਹੜੀ ਮੈਂ ਮੇਨ ਗੱਲ ਕਰ ਰਿਹਾ ਵੀ ਬਰੀਡ ਕਰੈਕਟਰ, ਬਰੀਡ ਕਰੈਕਟਰ 'ਤੇ ਐਨੀਮਲ ਜਾਂਦਾ ਹੀ ਜਾਂਦਾ। ਹੁਣ ਇਸ ਦੀ ਮਦਰ ਦੀ ਹਾਈਟ ਲੈਂਥ ਥੋੜ੍ਹੀ ਜਿਹੀ ਘੱਟ ਆ, ਬਾਕੀ ਹੈ ਆਪਾਂ ਨੂੰ ਕਨਫਰਮ ਨਹੀਂ ਪਤਾ ਵੀ ਕਿਸ ਬੁੱਲ ਦੀ ਆ। ਉਸ ਬੁੱਲ ਦਾ ਉਸ ਦਾ ਜੋ ਫਾਦਰ ਹੈ ਸਿਕੰਦਰ ਆ। ਬਾਕੀ ਆਪਣੀ ਵੀਰਾ ਦੀ ਹਾਈਟ ਲੈਂਥ ਕਾਫੀ ਆ, ਜਿਹਦੇ ਕਰਕੇ ਸ਼ਿੱਦਤ ਦੀ ਹਾਈਟ ਲੈਂਥ ਇਬਾਦਤ ਦੇ ਨਾਲੋਂ ਕਾਫੀ ਜ਼ਿਆਦਾ ਫਰਕ 'ਚ ਆ। ਇਹ ਆਪਾਂ ਤੁਹਾਨੂੰ ਕਿਸੇ ਦਿਨ ਇਕੱਠੀਆਂ ਵਿਖਾਵਾਂਗੇ ਫੇਰ। ਹੁਣ ਹੁਣੇ ਬਹਿ ਕੇ ਆਰਾਮ ਕਰ ਰਹੀਆਂ। ਅਤੇ ਇਹਨਾਂ ਦੀ ਗਰੋਥ ਦੇ ਵਿੱਚ ਮੈਂ ਕਹਿਣਾ ਇਹ ਚਾਹੂੰਗਾ ਵੀ ਚਲੋ ਆਪਣੀ ਸੇਵਾ ਸੰਭਾਲ ਮੈਟਰ ਕਰਦੀ ਕਰਦੀ, ਬਾਕੀ ਜੋ ਪਸ਼ੂ ਦੀ ਬਲੱਡ ਦੇ ਵਿੱਚ ਜਿਹੜੇ ਜੀਨਸ ਆ ਨਾ, ਉਹ ਵੀ ਮੈਟਰ ਕਰਦੇ ਆ ਕਿਤੇ ਨਾ ਕਿਤੇ ਗਰੋਥ ਦੇ ਲਈ, ਅਤੇ ਪਸ਼ੂ ਨੇ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ 'ਚ ਪੈਦਾਵਾਰ ਦੇਣੀ, ਇਹ ਚੀਜ਼ਾਂ ਮੈਟਰ ਕਰਦੀਆਂ। ਇਸੇ ਲਈ ਜੋ ਬਰੀਡਿੰਗ ਦਾ ਕੰਮ ਆ ਨਾ, ਇਹ ਬੜੇ ਸੁਚੱਜੇ ਜਿਹੇ ਢੰਗ ਨਾਲ ਕੀਤਾ ਜਾ ਸਕਦਾ ਅਤੇ ਇੱਕ ਬੜੇ ਪੇਸ਼ੈਂਸ ਨਾਲ ਕੀਤਾ ਜਾ ਸਕਦਾ। ਬਾਕੀ ਇੱਕ ਚੰਗੇ ਕਾਫ ਨੂੰ ਤਿਆਰ ਕਰਨ ਦੇ ਲਈ ਫੇਜ਼ ਫੀਡਿੰਗ ਆਪਾਂ ਕਰਾਂਗੇ ਤਾਂ ਆਪਾਂ ਨੂੰ ਰਿਜ਼ਲਟ ਵਧੀਆ ਹੀ ਮਿਲਣਗੇ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਸੀ। ਇਸ ਤੋਂ ਬਾਅਦ ਛੇ ਕੁ ਮਹੀਨੇ ਤੱਕ ਅਪਰੋਕਸੀਮੇਟਲੀ ਆਪਾਂ ਇਹ ਸਬਜੈਕਟ ਮੈਟਰ ਐਡ ਔਨ ਕਰ ਚੁੱਕੇ ਹਾਂ। ਮਹੀਨੇ ਤੱਕ ਜਿਹੜੇ ਆਪਾਂ ਕਾਫ ਇਸ ਤਰੀਕੇ ਨਾਲ ਤਿਆਰ ਕਰਨੇ ਆ। ਬਾਕੀ ਉਸ ਤੋਂ ਬਾਅਦ ਜੇਕਰ ਇੱਕ ਮੈਂ ਪ੍ਰੋਡਕਟ, ਹਾਲਾਂਕਿ ਬਹੁਤ ਐਡਾਂ ਪ੍ਰੋਡਕਟਸ ਦੀਆਂ ਮੈਂ ਬਹੁਤ ਘੱਟ ਕਰਦਾ ਸੱਜਣੋ, ਤੁਸੀਂ ਜਾਣਦੇ ਹੀ ਹੋ, ਬਟ ਮੈਂ ਨਾ ਕਹਿਣਾ ਚਾਹੂੰਗਾ ਵੀ ਜੇਕਰ ਤੁਹਾਨੂੰ ਘੱਟ ਲੱਗਦਾ ਵੀ ਸਾਡੇ ਕਾਫ ਦੀ ਗਰੋਥ ਘੱਟ ਆ, ਤਿੰਨ ਮਹੀਨੇ ਤੋਂ ਬਾਅਦ ਆਪਾਂ ਉਸ ਤੋਂ ਪਹਿਲਾਂ ਵੀ ਦੇ ਸਕਦੇ ਹਾਂ। ਕਾਫ ਪਲਾਨ ਪ੍ਰੋਡਕਟ ਆ, ਮੇ ਬੀ ਸ਼ਾਇਦ ਇੰਟਾਸ ਕੰਪਨੀ ਦਾ ਹੀ ਆ, ਉਹ ਇੱਕ ਕਾਫ ਦੀ ਬਾਡੀ ਗਰੋਥ ਦੇ ਲਈ ਬਹੁਤ ਬੈਟਰ ਰਿਜ਼ਲਟ ਦਿੰਦਾ। ਉਸ ਚੀਜ਼ ਨੇ ਆਪਾਂ ਰਿਜ਼ਲਟ ਲਿਆ ਹੋਇਆ, ਮੈਂ ਤਾਂ ਤੁਹਾਨੂੰ ਕਹਿ ਰਿਹਾ। ਫਿਰ ਜੋ ਫਸਟ ਇਸ ਟਾਈਮ ਟ੍ਰੈਂਡਿੰਗ ਚੱਲ ਰਿਹਾ ਪ੍ਰੋਡਕਟ ਉਹ ਜੀ ਬੜਾ ਕਾਫ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ ਕਾਫ ਦੇ ਲਈ। ਇਹ ਉਦੋਂ ਕਰਨਾ ਸੱਜਣੋ ਜਦੋਂ ਆਪਾਂ ਨੂੰ ਲੱਗੇ ਵੀ ਕਾਫ ਦੀ ਗਰੋਥ ਘੱਟ ਆ, ਅਦਰਵਾਈਜ਼ ਕੋਈ ਜ਼ਰੂਰਤ ਨਹੀਂ ਹੈਗੀ। ਅਤੇ ਬਾਕੀ ਮੈਂ ਤਾਂ ਹਾਲਾਂਕਿ ਇਹ ਪ੍ਰੋਡਕਟ the add on ਕਰਕੇ ਮੈਂ ਜ਼ਿਆਦਾ ਖੁਸ਼ ਨਹੀਂ ਹੁੰਦਾ, ਕਿਉਂਕਿ ਇੱਕ ਫਾਰਮਰ ਨੂੰ ਹੋਰ ਵੀ ਖਰਚੇ ਕਾਫੀ ਪੈ ਜਾਂਦੇ ਇੱਕ ਬੱਚੇ ਨੂੰ ਤਿਆਰ ਕਰਨ ਦੇ ਲਈ। ਮੇਰੇ ਹਿਸਾਬ ਦੇ ਨਾਲ ਜਦੋਂ ਤੱਕ ਇੱਕ ਕਾਫ ਬੱਚੇ ਨੂੰ ਅਗਲੇ ਨੂੰ ਜਨਮ ਦਿੰਦਾ ਤਾਂ ਫਿਰ ਅਪਰੋਕਸੀਮੇਟਲੀ ਡੇਢ ਪੌਣੇ ਦੋ ਲੱਖ ਰੁਪਏ 'ਚ ਪੈ ਜਾਂਦਾ, ਜੇਕਰ ਆਪਾਂ ਪੂਰਾ ਖਰਚਾ ਲਾਈਏ। ਹਾਲਾਂਕਿ ਮੈਂ ਪਹਿਲਾਂ ਗੱਲ ਕਰ ਚੁੱਕਾ ਵੀ ਮੈਂ ਫਾਈਨੈਂਸ਼ੀਅਲ ਇੰਸਟਰੂਮੈਂਟ ਦੇ ਵਿੱਚ ਬਹੁਤਾ ਪੈ ਕੇ ਨਹੀਂ ਖੁਸ਼ ਹੁੰਦਾ, ਮੇਰਾ ਇਹ ਸੁਭਾਅ ਜਿਹਾ ਹੈ ਨਹੀਂ ਗਾ ਵੀ ਮੈਂ ਖਰਚੇ ਜਿਹੇ ਗਿਣਾਂ, ਨਾ ਹੀ ਮੈਨੂੰ ਹਿਸਾਬ ਜਿਹਾ ਆਉਂਦਾ ਸਹੀ ਦੱਸਾਂ ਇਸ ਕਿੱਤੇ ਦੇ ਵਿੱਚ। ਹਾਲਾਂਕਿ ਮੇਰਾ ਸਟੱਡੀ ਬੀ ਕੌਮ ਕੀਤੀ ਹੋਈ ਹੈ ਸੱਜਣੋ, ਅਤੇ ਬਟ ਮੈਂ ਆਪਣੇ ਇਸ ਕੰਮ ਦੇ ਵਿੱਚ ਫਾਈਨੈਂਸ਼ੀਅਲ ਤੌਰ 'ਤੇ ਜੇ ਮੈਂ ਗੱਲ ਕਰਾਂ ਤਾਂ ਮੈਂ ਜ਼ਿਆਦਾ ਇੰਟਰਸਟਿਡ ਜਿਹਾ ਹੈ ਨਹੀਂ ਵੀ ਮੈਂ ਹਿਸਾਬ ਕਿਤਾਬ ਰੱਖਾਂ, ਬਸ ਕਿਉਂਕਿ ਇਹ ਮੇਰਾ ਸ਼ੌਂਕ ਆ। ਸ਼ੌਂਕ ਤੋਂ ਬਾਅਦ ਬਾਅਦ ਚਲੋ ਜਿੰਨਾ ਕੁ ਮੈਨੂੰ ਨੌਲੇਜ ਹੁੰਦੀ ਉਹ ਮੈਂ ਤੁਹਾਡੇ ਤਾਈਂ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਸਪਰੈਡ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਅੱਜ ਦੀ ਕੋਸ਼ਿਸ਼ ਹੈ ਵੀ ਛੇ ਕੁ ਮਹੀਨੇ ਤੱਕ ਆਪਾਂ ਕਵਰ ਕਰ ਚੁੱਕੇ ਹਾਂ ਕਾਫ ਦੀ ਮੈਨੇਜਮੈਂਟ ਸੰਬੰਧੀ। ਉਸ ਤੋਂ ਬਾਅਦ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ। ਇਹ ਵੀਡੀਓ ਕਿਸ ਤਰ੍ਹਾਂ ਲੱਗੀ ਇਹ ਤੁਸੀਂ ਜ਼ਰੂਰ ਦੱਸਿਆ ਜੇ। ਬਾਕੀ ਆਪਾਂ ਨੂੰ ਜਿਸ ਤਰ੍ਹਾਂ ਵੀ ਆਪਣੇ ਮਾਈਂਡ ਦੇ ਵਿੱਚ ਗੱਲਾਂ ਬਾਤਾਂ ਆਉਂਦੀਆਂ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਅਤੇ ਨੈਚੁਰਲ ਤੇ ਸਟੀਕ ਦੀਆਂ ਗੱਲਾਂ ਸੱਜਣੋ ਮੈਂ ਤੁਹਾਡੇ ਤੋਂ ਹੀ ਦੱਸਦਾ ਹੁੰਦਾ। ਇਹ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸਿਆ ਜੇ। ਲਾਸਟ ਤੱਕ ਵੀਡੀਓ ਨੂੰ ਵਾਚ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।